ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live। ਆਪਣੇ ਸਭ ਦੇ ਮਨ ਵਿੱਚ ਸਵਾਲ ਹੁੰਦੇ ਨੇ ਕਿ ਚੋਪਈ ਸਾਹਿਬ ਦਾ ਪਾਠ ਕਿਸ ਸਮੇਂ ਤੇ ਕਿਸ ਵਿਧੀ ਨਾਲ ਤੇ ਕਿੰਨੇ ਪਾਠ ਕਰੀਏ ਵੀ ਘਰ ਲਹਿਰਾਂ ਬਹਿਰਾਂ ਹੋ ਜਾਣ। ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ ਬੜੀ ਸਤਿਕਾਰਯੋਗ ਹੈ। ਹਰ ਗੁਰਬਾਣੀ ਗੁਰੂ ਨਾਲ ਜੋੜਦੀ ਹੈ ਤੇ ਮਨ ਦੀ ਹਰੇਕ ਆਸ ਨੂੰ ਬੂਰ ਪਾ ਫਲ ਲਾਉਂਦੀ ਹੈ। ਚੋਪਈ ਸਾਹਿਬ ਜੀ ਦੀ ਗੁਰਬਾਣੀ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੁਆਰਾ ਰਚਿਤ ਬਾਣੀ ਹੈ ਤੇ ਜੋ ਇਸ ਪਾਠ ਨੂੰ ਕਰ ਲੈਂਦਾ ਉਸ ਦੇ ਵਾਰੇ ਨਿਆਰੇ ਹੋ ਜਾਂਦੇ ਨੇ, ਘਰ ਲਹਿਰਾਂ ਬਹਿਰਾਂ ਹੋ ਜਾਂਦੀਆਂ ਨੇ। ਆਪਾਂ ਜਦੋਂ ਸਵੇਰੇ ਨਿਤਨੇਮ ਕਰਦੇ ਹਾਂ ਤਾਂ ਉਦੋਂ ਵੀ ਚੋਪਈ ਸਾਹਿਬ ਦਾ ਪਾਠ ਕਰਦੇ ਹਾਂ। ਜਦੋਂ ਸ਼ਾਮ ਨੂੰ ਰਹਿਰਾਸ ਸਾਹਿਬ ਕਰਦੇ ਹਾਂ ਉਦੋਂ ਵੀ ਚੋਪਈ ਸਾਹਿਬ ਦਾ ਪਾਠ ਕਰਦੇ ਹਾਂ। ਇੱਕ ਪਾਠ ਜਦੋਂ ਬੀਬੀਆਂ ਘਰ ਦੇ ਕੰਮ ਤੋਂ ਮੁਕਤ ਹੋ ਜਾਣ, ਇਸ਼ਨਾਨ ਕਰਨ, ਕੇਸ ਵਹਾ ਕੇ ਜ਼ਮੀਨ ਤੇ ਆਸਣ ਲਾ ਕੇ ਬੈਠਣ, ਉਦੋਂ ਦੁਪਹਿਰ ਸਮੇਂ ਜਦੋਂ ਪਾਠ ਕਰਿਓ ਤੇ ਤੁਸੀਂ ਦੇਖਿਓ ਇਸ ਨੂੰ ਕਰਨ ਵਿੱਚ 4 ਤੋਂ ਸਿਰਫ 5 ਮਿੰਟ ਦਾ ਸਮਾਂ ਲੱਗੇਗਾ। ਤੇ ਚੋਪਈ ਸਾਹਿਬ ਦਾ ਪਾਠ ਜਿਸ ਘਰ ਵੀ ਹੁੰਦਾ ਉੱਥੇ ਨਕਾਰਾਤਮਕਤਾ ਨੇੜੇ ਵੀ ਨਹੀਂ ਆਉਂਦੀ। ਬੱਚਿਆਂ ਦੀ ਰੱਖਿਆ ਹੁੰਦੀ ਹੈ, ਬੱਚੇ ਕਦੇ ਮਾੜੇ ਪਾਸੇ ਨਹੀਂ ਜਾਂਦੇ। ਜਿਸ ਦੇ ਮਨ ਵਿੱਚ ਵੀ ਇਹ ਆ ਵੀ ਸਾਡੇ ਘਰ ਕਿਸੇ ਨੂੰ ਕੁਝ ਕਰ ਦਿੱਤਾ, ਸਾਡੇ ਘਰ ਦਲਿੱਦਰ ਆ, ਸਾਡਾ ਘਰ ਵਾਧਾ ਫੁੱਲਦਾ ਨਹੀਂ, ਤਾਂ ਉਹ ਇਹ ਕੰਮ ਜ਼ਰੂਰ ਕਰੋ। ਤੁਸੀਂ ਦੁਪਹਿਰ ਸਮੇਂ ਰੋਜ਼ਾਨਾ ਤੁਹਾਡੇ ਘਰ ਚੋਪਈ ਸਾਹਿਬ ਦੇ ਪਾਠ ਦੀ ਆਰੰਭਤਾ ਕਰੋ, ਅਰਦਾਸ ਕਰੋ। ਉਸ ਅਰਦਾਸ ਦੇ ਉਪਰੰਤ ਜੋ ਮੰਗੋਗੇ ਉਹੀ ਮਿਲੇਗਾ। ਜੋ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਕੋਲ ਆ ਗਿਆ ਉਹ ਸਭ ਦਾਤਾਂ ਦੇ ਨਾਲ ਨਿਵਾਜਿਆ ਜਾਂਦਾ। ਉਹ ਕਦੇ ਖਾਲੀ ਝੋਲੀ ਨਹੀਂ ਜਾਂਦਾ, ਹਮੇਸ਼ਾ ਆਪਣੇ ਦਰ ਤੋਂ ਝੋਲੀਆਂ ਭਰਾ ਕੇ ਹੀ ਜਾਂਦਾ। ਜੋ ਗੁਰਬਾਣੀ ਨੂੰ ਆਪਣਾ ਆਪ ਸੌਂਪ ਦਿੰਦਾ ਹੈ ਨਾ, ਫਿਰ ਵਾਹਿਗੁਰੂ ਆਪ ਉੱਤੇ ਉਹਦੇ ਮਿਹਰ ਦਾ ਹੱਥ ਰੱਖਦੇ ਨੇ। ਚੋਪਈ ਸਾਹਿਬ ਦੀ ਬਾਣੀ ਅਗਿਆਨੀਆਂ ਨੂੰ ਗਿਆਨ ਪ੍ਰਦਾਨ ਕਰਦੀ ਹੈ, ਉਹ ਹਰ ਇੱਕ ਮੱਤ ਦਿੰਦੀ ਹੈ ਤੇ ਹਰ ਉਹ ਵਰ ਆਪਾਂ ਪ੍ਰਾਪਤ ਕਰ ਸਕਦੇ ਹਾਂ। ਇਸ ਲਈ ਦੁਪਹਿਰ ਸਮੇਂ ਇਸ ਵਿਧੀ ਨਾਲ ਇਹ ਪਾਠ ਕਰੋ, ਘਰ ਸੁੱਖ ਸੰਪਦਾ ਆਪ ਆ ਜਾਵੇਗੀ।